ਜੀ ਸਰ। ਸਰ, ਇੱਕ ਮਹਿਤਪੁਰ ਦੇ ਵਿੱਚ ਜਿਹੜੀ 5 ਨੰਬਰ ਵਾਰਡ ਦੇ ਵਿੱਚ ਇਲੈਕਸ਼ਨ ਹੋ ਰਹੀ ਆ ਨਗਰ ਨਿਗਮ ਦੀ, ਕੀ ਕਹਿਣਾ ਚਾਹੋਗੇ?
ਜੀ। ਮੈਂ ਸਾਰੇ ਜਿਹੜੇ ਤੁਹਾਡੇ ਵਿਊਅਰਸ ਹੈਗੇ, ਉਹਨਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹੈਗਾ ਕਿ ਸਾਡੇ ਨਕੋਦਰ ਸਬ ਡਿਵੀਜ਼ਨ ਦੇ ਵਿੱਚ ਸਿਰਫ ਇੱਕ ਹੀ ਵਾਰਡ ਦੇ ਵਿੱਚ ਜਿਹੜੀ ਹੈਗੀਆਂ ਨਗਰ ਪੰਚਾਇਤ ਦੀ ਚੋਣਾਂ ਹੋ ਰਹੀਆਂ ਹੈਗੀਆਂ ਨੇ ਔਰ ਉਹ ਮਹਿਤਪੁਰ ਵਾਰਡ ਨੰਬਰ 5 ਹੈਗਾ। ਉੱਥੇ ਇਸ ਕਰਕੇ ਹੋ ਰਹੀਆਂ ਨੇ ਕਿ ਜਿਹੜੇ ਉਸ ਸਮੇਂ ਦੇ ਮੌਜੂਦਾ ਕਾਉਂਸਲਰ ਸੀਗੇ, ਉਹਨਾਂ ਦਾ ਅਨਫੋਰਚੂਨੇਟਲੀ ਦੇਹਾਂਤ ਹੋ ਗਿਆ ਸੀ। ਸੋ ਮਜਬੂਰਨ ਸਾਨੂੰ ਇਹ ਜਿਹੜੀ ਹੈਗੀ ਹੈ ਚੋਣਾਂ ਕਰਵਾਉਣੀਆਂ ਪੈ ਰਹੀਆਂ ਨੇ।
ਸਰ, ਚੋਣਾਂ ਨੂੰ ਲੈ ਕੇ ਤਿਆਰੀਆਂ ਕਿਸ ਤਰ੍ਹਾਂ ਦੀਆਂ?
ਚੋਣਾਂ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਮੁਕੰਮਲ ਹੈਗੀਆਂ ਨੇ, ਕਿਉਂਕਿ ਸਾਡਾ ਇੱਕੋ ਹੀ ਵਾਰਡ ਹੈਗਾ, ਇਸ ਕਰਕੇ ਸਾਨੂੰ ਜਿਹੜੇ ਰਿਸੋਰਸਸ ਹੈਗੇ ਉਹਦੀ ਕੋਈ ਘਾਟ ਨਹੀਂ ਹੈਗੀ ਹੈ। ਪੁਲਿਸ ਪਰਸੋਨਲ ਜਿਹੜੇ ਹੈਗੇ ਆ ਅਸੀਂ ਆਲਰੇਡੀ ਡਿਪਲੋਏ ਕੀਤੇ ਹੋਏ ਨੇ। ਇਸ ਵੇਲੇ ਵੀ ਨੋਮੀਨੇਸ਼ਨ ਸੈਂਟਰ ਦੇ ਬਾਹਰ ਬਹੁਤ ਹੀ ਸਖਤ ਜਿਹੜਾ ਹੈਗਾ ਪ੍ਰੈਜ਼ੈਂਸ ਹੈਗੀ ਹੈ ਪੁਲਿਸ ਫੋਰਸਸ ਦੀ ਔਰ ਅਸੀਂ ਇਹੀ ਵਾਲੀ ਜਿਹੜੀ ਅਰੇਂਜਮੈਂਟਸ ਹੈਗੀਆਂ ਨੇ, ਅਸੀਂ ਇਹਨਾਂ ਨੂੰ ਰੈਪਲੀਕੇਟ ਕਰਾਂਗੇ ਚੋਣਾਂ ਵਾਲੇ ਦਿਨ 21 ਤਰੀਕ ਨੂੰ। ਇਸ ਤੋਂ ਇਲਾਵਾ ਅਸੀਂ ਜਿਹੜਾ ਸਾਰਾ ਸਕੇਡਿਊਲ ਬਣਾ ਲਿਆ ਹੈਗਾ ਕਿ ਜਿਹੜੇ ਸਾਡੇ ਪੀਆਰਓਜ਼, ਏਪੀਆਰਓਜ਼ ਹੈ, ਉਹਨਾਂ ਨੂੰ ਟ੍ਰੇਨ ਕਰਨਾ, ਉਹਨਾਂ ਨੂੰ ਮਾਸਟਰ ਟ੍ਰੇਨਰ ਕਿਹੜੇ ਕਿਹੜੇ ਡਿਪਲੋਏ ਕਰਨੇ ਹੈਗੇ ਆ, ਪੋਲਿੰਗ ਸਟੇਸ਼ਨ ਜਿਹੜਾ ਹੈਗਾ ਉਹਦੀ ਜਿਹੜੀ ਤਿਆਰੀ ਹੈਗੀ ਆ ਉਹ ਮੁਕੰਮਲ ਤੌਰ ਦੇ ਉੱਤੇ ਜਿਹੜੀ ਹੈਗੀ ਆ ਉਹਨੂੰ ਇੰਸ਼ੋਰ ਕਰਨਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆਲਰੇਡੀ ਕਰ ਲਈ ਗਈਆਂ।
ਸਰ, ਕੈਮਰਿਆਂ ਦੀ ਨਜ਼ਰ ਦੇ ਵਿੱਚ ਰੱਖੀ ਜਾਊਗੀ ਚੋਣ?
ਕੈਮਰਿਆਂ ਦੇ ਵਿੱਚ ਬਿਲਕੁਲ ਰੱਖੀ ਜਾਏਗੀ ਜੀ ਔਰ ਨਾ ਸਿਰਫ ਚੋਣਾਂ ਬਲਕਿ ਜਿਹੜਾ ਸਾਡਾ ਨੋਮੀਨੇਸ਼ਨ ਪ੍ਰੋਸੈਸ ਹੋ ਰਿਹਾ, ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਰਿਕਾਰਡਿੰਗ ਕਰ ਰਹੇ ਹੈਗੇ ਆ, ਰੀਅਲ ਟਾਈਮ ਰਿਕਾਰਡਿੰਗ ਹੋ ਰਹੀ ਹੈ।
ਸਰ, 5 ਨੰਬਰ ਵਾਰਡ ਦੇ ਇਲਾਕੇ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਸਾਰੇ ਹੀ ਵਾਰਡ ਨਿਵਾਸੀਆਂ ਨੂੰ ਇਹੀ ਕਹਿਣਾ ਹੈਗਾ ਕਿ 21 ਤਰੀਕ ਨੂੰ ਹੁੰਮ ਹੁਮਾ ਕੇ ਜਿਹੜਾ ਹੈਗਾ ਆਪਣਾ ਮਤ ਅਧਿਕਾਰ ਦਾ ਜਿਹੜਾ ਤੁਹਾਨੂੰ ਅਧਿਕਾਰ ਸੰਵਿਧਾਨ ਨੇ ਦਿੱਤਾ ਹੈਗਾ, ਉਹਨੂੰ ਐਗਜ਼ੀਕਿਊਟ ਕਰੋ ਔਰ ਇੱਕ ਅੱਛੇ ਕੈਂਡੀਡੇਟ ਜਿਹੜਾ ਹੈਗਾ ਉਹਨੂੰ ਇਲੈਕਟ ਕੀਤਾ ਜਾਵੇ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ ਕਿ ਜੀ ਪੁਲਿਸ ਸਾਡੀ ਸਾਰੀ ਸਬ ਡਿਵੀਜ਼ਨ ਦੀ ਹੈਗੀ ਹੈ, ਉਹਨੇ ਸਿਰਫ ਇੱਕ ਵਾਰਡ ਨੂੰ ਹੀ ਦੇਖਣਾ ਹੈ, ਇਸ ਕਰਕੇ ਕੋਈ ਸਾਡੇ ਕੋਲ ਕਮੀ ਨਹੀਂ ਹੈਗੀ ਪੁਲਿਸ ਪਰਸਨਲ ਦੀ। ਅਸੀਂ ਥ੍ਰੀ ਟਾਇਰ ਸਿਕਿਉਰਿਟੀ ਜਿਹੜੀ ਹੈਗੀ ਹੈ ਉਹਦੇ ਵਾਸਤੇ ਜਾਵਾਂਗੇ, ਇੱਕ ਪੋਲਿੰਗ ਸਟੇਸ਼ਨ ਤੋਂ ਬਾਹਰ, ਇੱਕ 100 ਮੀਟਰ ਦੇ ਘੇਰੇ ਤੇ ਔਰ ਇੱਕ ਜਿਹੜਾ ਹੈਗੇ ਇਰਦ ਗਿਰਦ ਵਾਲੇ ਸਾਰੇ ਪੁਆਇੰਟ ਜਿੱਥੇ ਕਿ ਕੋਈ ਸ਼ਰਾਰਤ ਦਾ ਅੰਦੇਸ਼ਾ ਹੈਗਾ।
ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਹੈ?
ਸ਼ਰਾਰਤੀ ਅਨਸਰਾਂ ਨੂੰ ਮੇਰਾ ਇਹੀ ਕਹਿਣਾ ਹੈਗਾ ਕਿ ਮਤਲਬ ਇਸ ਤਰੀਕੇ ਦਾ ਕੋਈ ਖਿਆਲ ਵੀ ਮਨ 'ਚ ਨਾ ਲੈ ਕੇ ਆਓ ਕਿ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿੱਤਾ ਜਾ ਸਕੇ। ਅਦਰਵਾਈਜ਼ ਜੇਕਰ ਕੋਈ ਵਿਅਕਤੀ ਇੱਦਾਂ ਕਰਦਾ ਹੈਗਾ ਤੇ ਉਹਨੂੰ ਉਹਦਾ ਖਮਿਆਜ਼ਾ ਜਿਹੜਾ ਹੈਗਾ ਬਹੁਤ ਭਾਰੀ ਕੀਮਤ ਦੇ ਨਾਲ ਚੁਕਾਉਣਾ ਪਏਗਾ।